ਮੈਂ ਇੱਥੇ ਸਟਿੱਕਰ ਹੋਣਾ ਭਾਜੀ, ਜਸਟ ਮੈਂ 15 ਮਿੰਟ ਬਾਅਦ ਆਇਆ, ਮੈਂ ਮੋਟਰਸਾਈਕਲ ਇੱਥੇ ਲਾ ਕੇ ਗਿਆ, ਮੇਰਾ ਮੋਟਰਸਾਈਕਲ ਹੈ ਨਹੀਂ ਸੀਗਾ ਜੀ। ਮੋਟਰਸਾਈਕਲ ਲਾਇਆ ਭਾਜੀ, ਬੰਦੇ ਨੂੰ ਹੁਣ ਕੰਮ ਕਾਰ ਤਾਂ ਕਰਨਾ ਹੀ ਆ ਭਾਜੀ। ਕਿਤੇ ਅਸੀਂ ਮੋਟਰਸਾਈਕਲ ਲਾ ਕੇ ਸ਼ਾਪ 'ਤੇ ਜਾਵਾਂਗੇ, ਮੋਟਰਸਾਈਕਲ ਅਸੀਂ ਅੰਦਰ ਲੈ ਜਾਵਾਂਗੇ, ਇਹ ਤੁਸੀਂ ਦੱਸੋ ਭਾਜੀ। ਤੇ ਪ੍ਰਸ਼ਾਸਨ ਤੇ ਵੀ ਸਵਾਲ ਖੜਾ ਹੁੰਦਾ ਵਾ ਕਿ ਭਾਜੀ ਉੱਦਾਂ ਤਾਂ ਭਾਜੀ ਸਰਕਾਰ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਭਾਜੀ ਇਹ ਨਸ਼ੇੜੀ ਬੰਦਿਆਂ ਦਾ ਕੰਮ ਹੈ ਜੀ। ਜੀ ਭਾਜੀ, ਮੈਂ ਚਿਮਨੀ ਰੋਡ ਤੇ 6.75 ਨੰਬਰ ਹੈ ਜੀ, ਮੈਂ ਇੱਥੇ ਦੇ ਕੇ ਆਇਆ ਜੀ, ਕੰਪਲੇਂਟ ਲਿਖਾਈ ਹੈ ਜੀ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਕੈਮਰੇ ਟਰੈਕਿੰਗ ਤੇ ਲਾ ਕੇ ਤੇ ਤੁਹਾਨੂੰ ਦੱਸਦੇ ਹਾਂ ਜੀ, ਪਰ ਫਿਲਹਾਲ ਭਾਜੀ ਮੈਨੂੰ ਉੱਥੋਂ ਹਾਲੇ ਕੋਈ ਰਿਸਪੌਂਸ ਨਹੀਂ ਮਿਲਿਆ ਜੀ। ਭਾਜੀ ਉੱਚ ਅਧਿਕਾਰੀ ਦੇ ਇਹੀ ਕਿਸੇ ਅਫਸਰ ਜਾਂ ਕਿਸੇ ਉੱਚ ਅਧਿਕਾਰੀ ਦੀ ਚੀਜ਼ ਹੁੰਦੀ ਸੀਗੀ ਜੀ, ਇਸ ਟਾਈਮ ਨੂੰ ਲੱਭ ਜਾਣੀ ਸੀ ਭਾਜੀ, ਲੱਭ ਜਾਣੀ ਸੀ।
ਫੋਕੇ ਦਾਅਵੇ ਨੇ ਜੀ। ਅੱਜ ਸਵੇਰੇ 5 ਵਜੇ ਵੀ ਲੁੱਟ ਖੋਹ ਹੋਈ ਆ ਚੌਂਕ ਦੇ ਵਿੱਚ। ਬੰਦਾ ਦੱਸ ਕੇ ਗਿਆ, ਬਾਹਰੋਂ ਕੋਈ ਫੈਮਿਲੀ ਆਈ ਸੀਗੀ ਚੰਡੀਗੜ੍ਹ ਤੋਂ, ਆਟੋ ਦੇ ਵਿੱਚ ਤਿੰਨ ਜਣੇ ਬੈਠੇ ਸੀ, ਪਹਿਲਾਂ ਮੌਜੂਦ ਸੀ ਦੋ, ਫਿਰ ਤਿੰਨ ਚਾਰ ਉਹ ਆਏ ਸੀਗੇ, ਉਹਨਾਂ ਨੇ ਦੋ ਆਈਫੋਨ ਖੋਹ ਕੇ ਲੈ ਗਏ ਨੇ, ਪਰਸ ਖੋਹ ਕੇ ਲੈ ਗਏ ਨੇ। ਅੱਜ ਸਵੇਰੇ 5 ਵਜੇ ਦੀ ਵਾਰਦਾਤ ਆ ਜੀ।
ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਮੌਜੂਦ ਆ ਦੋਸਤੋ, ਮੈਂ ਗੁਰਪਾਲ ਸਿੰਘ। ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਇੱਥੇ ਦਿਨ ਦਿਹਾੜੇ ਹੀ ਜਿਹੜੀ ਇਹ ਚੋਰੀਆਂ ਦੀ ਵਾਰਦਾਤਾਂ ਹੋਰ ਵੀ ਕਈ ਹੋ ਜਾਂਦੀਆਂ ਨੇ ਇਲਾਕੇ ਦੇ ਵਿੱਚ, ਸ਼ਿਮਲਾਪੁਰੀ ਦੇ, ਖਾਸ ਕਰਕੇ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ। ਆਹ ਏਰੀਆ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਇਸ ਜਗ੍ਹਾ ਦੇ ਉੱਤੇ ਦਿਨ ਦਿਹਾੜੇ ਜਿਹੜਾ ਮੋਟਰਸਾਈਕਲ ਚੋਰੀ ਹੋ ਜਾਂਦਾ। ਸਮਾਂ ਸਿਰਫ 11:30 ਵਜੇ ਦਾ, 11:20 ਦੇ ਸਮੇਂ ਤੇ ਜਦੋਂ ਸੀਸੀਟੀਵੀ ਫੁਟੇਜ ਅਸੀਂ ਦੇਖੀ ਆ, ਦਿਨ ਦਿਹਾੜੇ ਇੱਥੇ ਮੋਟਰਸਾਈਕਲ ਲਾ ਕੇ ਬੰਦਾ ਅੰਦਰ ਕੰਮ ਲਈ ਜਾਂਦਾ ਤਾਂ ਮੋਟਰਸਾਈਕਲ ਚੋਰੀ ਹੋ ਜਾਂਦਾ। ਕਿਤੇ ਨਾ ਕਿਤੇ ਬੜੇ ਸਵਾਲ ਖੜੇ ਹੁੰਦੇ ਨੇ ਪ੍ਰਸ਼ਾਸਨ ਦੇ ਅੱਗੇ, ਜਿੱਥੇ ਕਿਤੇ ਕਿਹਾ ਜਾਂਦਾ, ਕਾਨਫਰੰਸਾਂ ਵੀ ਕੀਤੀਆਂ ਜਾਂਦੀਆਂ ਕਿ ਅਸੀਂ ਜਿਹੜੇ ਮੋਟਰਸਾਈਕਲ ਚੋਰੀ ਹੋਏ ਆ ਉਹਨਾਂ ਨੂੰ ਫੜਿਆ ਜਾਂ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਕਰਦੇ ਨੇ, ਉਹਨਾਂ ਨੂੰ ਫੜਿਆ ਜਾਂਦਾ, ਪਰ ਸਵਾਲ ਫਿਰ ਵੀ ਖੜੇ ਹੁੰਦੇ ਨੇ, ਆਖਰਕਾਰ ਦਿਨ ਦਿਹਾੜੇ ਇੰਨਾ ਹੌਸਲਾ ਉਹਨਾਂ ਦਾ ਕਿਉਂ ਬੁਲੰਦ ਆ? ਪ੍ਰਸ਼ਾਸਨ ਦਾ ਕੋਈ ਡਰ ਵੀ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਕੀ ਕਾਰਨ ਨੇ ਆਖਰ? ਉਹ ਗੱਲਬਾਤ ਵੀ ਕਰ ਲੈਂਦੇ ਹਾਂ ਜਿਹਦਾ ਮੋਟਰਸਾਈਕਲ ਚੋਰੀ ਹੋਇਆ ਵਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਜੀ ਸੰਜੀਵ ਕੁਮਾਰ ਹੈ ਜੀ।
ਤੇ ਕੀ ਹੋਇਆ ਸੀ ਅੱਜ?
ਭਾਜੀ ਮੈਂ ਸਵੇਰੇ ਇੱਥੇ ਆਇਆ ਜੀ, 11 ਵਜੇ ਆਇਆ ਮੈਂ ਕਰੀਬ। ਇੱਥੇ ਸਾਹਮਣੇ ਸ਼ਾਪ ਹੈ ਜੀ, ਮੈਂ ਇੱਥੋਂ ਸਟਿੱਕਰ ਬਣਵਾਉਣ ਆਇਆ ਸੀ। ਇੱਕ ਵਾਰ ਤੁਸੀਂ ਦਿਖਾ ਦਿਓ ਤਸਵੀਰਾਂ ਇੱਧਰ ਦੀਆਂ। ਤੇ ਨਾ ਮੈਂ ਇੱਥੇ ਸਟਿੱਕਰ ਬਣਵਾਉਣਾ ਭਾਜੀ, ਜਸਟ ਮੈਂ 15 ਮਿੰਟ ਬਾਅਦ ਆਇਆ, ਮੈਂ ਮੋਟਰਸਾਈਕਲ ਇੱਥੇ ਲਾ ਕੇ ਗਿਆ, ਮੇਰਾ ਮੋਟਰਸਾਈਕਲ ਹੈ ਨਹੀਂ ਸੀਗਾ ਜੀ।
ਤੁਹਾਡਾ ਕੰਮ ਕੀ ਹੈ ਜੀ?
ਭਾਜੀ ਸਾਡਾ ਕੰਮ, ਮੈਂ ਮੀਡੀਆ ਤੋਂ ਆਉਂਦਾ, ਮੈਨੂੰ ਦਫ਼ਤਰ ਵਾਲਿਆਂ ਨੇ ਭੇਜਿਆ ਸੀਗਾ, ਮੈਂ ਸਟਿੱਕਰ ਬਣਵਾਉਣ ਆਇਆ ਸੀਗਾ ਜੀ ਇੱਥੇ। ਮੈਂ ਸਟਿੱਕਰ ਬਣਵਾ ਕੇ ਜਸਟ ਮੇਰਾ 15-20 ਮਿੰਟ ਦੇ ਬਾਅਦ ਮੈਂ ਇੱਥੇ ਆਇਆ, ਮੇਰਾ ਮੋਟਰਸਾਈਕਲ ਹੈ ਨਹੀਂ ਸੀ ਸਿਰਫ। ਸਰ ਅਸੀਂ ਅੱਗੇ ਵੀ ਆਉਂਦੇ ਜਾਂਦੇ ਰਹੀਦਾ, ਉਹ ਕਹਿੰਦੇ ਚਾਂਸ ਨਹੀਂ ਹੋਇਆ, ਪਰ ਅੱਜ ਮੋਟਰਸਾਈਕਲ ਚੱਕਿਆ ਗਿਆ ਜੀ।
ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਬੜੇ ਦਾਅਵੇ ਕਰਦਾ ਵਾ ਕਿ ਜਿਹੜੇ ਨਸ਼ਾ ਤਸਕਰ ਨੇ ਫੜੇ ਜਾਂਦੇ ਨੇ, ਆਪਾਂ ਕਾਨਫਰੰਸਾਂ 'ਤੇ ਵੀ ਜਾਂਦੇ ਆ ਤੇ ਕੋਈ ਵੀ ਵਾਰਦਾਤ ਕਰਦਾ ਤਾਂ ਕਹਿੰਦੇ ਵੀ 24 ਘੰਟੇ ਦੇ ਵਿੱਚ ਫੜਿਆ ਗਿਆ ਬੰਦਾ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਉੱਠਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਭਾਜੀ, ਪ੍ਰਸ਼ਾਸਨ ਦੇ ਉੱਪਰ ਸਵਾਲ ਉੱਠਦੇ ਆ ਭਾਜੀ, ਬਿਲਕੁਲ। ਇੱਥੇ ਭਾਜੀ ਕੋਈ ਦੱਸੋ ਭਾਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਚਲੋ ਮੈਂ ਮੋਟਰਸਾਈਕਲ ਲਾਇਆ ਭਾਜੀ, ਬੰਦੇ ਨੂੰ ਹੁਣ ਕੰਮ ਕਾਰ ਤਾਂ ਕਰਨਾ ਹੀ ਆ ਭਾਜੀ। ਕਿਤੇ ਅਸੀਂ ਮੋਟਰਸਾਈਕਲ ਲਾ ਕੇ ਸ਼ਾਪ 'ਤੇ ਜਾਵਾਂਗੇ, ਮੋਟਰਸਾਈਕਲ ਅਸੀਂ ਅੰਦਰ ਲੈ ਜਾਵਾਂਗੇ, ਇਹ ਤੁਸੀਂ ਦੱਸੋ ਭਾਜੀ। ਤੇ ਪ੍ਰਸ਼ਾਸਨ ਤੇ ਵੀ ਸਵਾਲ ਖੜਾ ਹੁੰਦਾ ਵਾ ਕਿ ਭਾਜੀ ਉੱਦਾਂ ਤਾਂ ਭਾਜੀ ਸਰਕਾਰ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਭਾਜੀ ਇਹ ਨਸ਼ੇੜੀ ਬੰਦਿਆਂ ਦਾ ਕੰਮ ਆ ਜੀ ਇਹ।
ਕਿਤੇ ਨਾ ਕਿਤੇ ਗੱਲ ਹੁੰਦੀ ਕਿਤੇ ਰਾਤ ਨੂੰ ਚੋਰੀ ਹੋ ਗਈ ਜਾਂ ਮਾਲਕ ਘਰੇ ਨਹੀਂ ਜਾਂ ਘਰ ਨੂੰ ਤਾਲਾ ਲੱਗਿਆ ਜਾਂ ਤਾਲਾ ਤੋੜ ਕੇ ਚੋਰੀ ਹੋ ਗਈ। ਦਿਨ ਦਿਹਾੜੇ ਜੋ ਕਿ ਤੁਸੀਂ ਦੱਸ ਰਹੇ ਹੋ ਕਿ 11, 11:30 ਵਜੇ ਦਾ ਸਮਾਂ ਸੀ, ਉਸ ਸਮੇਂ ਸਾਰੇ ਦੁਕਾਨਦਾਰ ਵੀ ਮੌਜੂਦ ਹੁੰਦੇ, ਘਰਾਂ ਦੇ ਵਿੱਚ ਵੀ ਦੇਖਿਆ ਇੱਥੇ ਵੀ ਬਾਈਕ ਲੱਗੀ ਹੁੰਦੀ, ਫੈਕਟਰੀਆਂ ਖੁੱਲੀਆਂ ਹੁੰਦੀਆਂ, ਫਿਰ ਵੀ ਕਿਤੇ ਨਾ ਕਿਤੇ ਚੋਰੀ ਹੋ ਜਾਂਦੀ। ਪ੍ਰਸ਼ਾਸਨ ਦਾ ਡਰ ਜਿਹੜਾ ਇਹਨਾਂ ਦੇ ਦਿਲ ਦੇ ਵਿੱਚੋਂ ਬਿਲਕੁਲ ਨਿਕਲ ਚੁੱਕਿਆ ਹੈ।
ਭਾਜੀ, ਪ੍ਰਸ਼ਾਸਨ ਦਾ ਬਿਲਕੁਲ ਨਿਕਲ ਚੁੱਕਿਆ। ਮੈਂ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਊਂਗਾ ਜੀ। ਬੰਦਾ ਆਂਦਾ ਭਾਜੀ, ਇੱਧਰੋਂ ਆਂਦਾ, ਫੁਟੇਜ ਮੇਰੇ ਕੋਲ ਹੈਗੀ ਹੈ ਜੀ। ਬੰਦਾ ਭਾਜੀ ਇੱਧਰੋਂ ਆਂਦਾ, ਇੱਧਰ ਤੱਕ ਮੈਂ ਕੈਮਰਾ ਕੋਲ ਭਾਜੀ ਇੱਧਰ ਤੱਕ ਆਂਦਾ ਵਾ, ਫਿਰ ਇੱਥੇ ਆ ਕੇ ਭਾਜੀ ਇੱਧਰੋਂ ਆਂਦਾ ਵਾ, ਚੱਕ ਕੇ ਮੋਟਰਸਾਈਕਲ ਲੈ ਕੇ ਨਿਕਲਣਾ। ਫੁਟੇਜ ਮੇਰੇ ਕੋਲ ਹੈਗੀ ਹੈ ਜੀ। ਪਰਨਾ ਜਿਹਾ ਹੈਗਾ ਜੀ ਉਹਦੇ ਮੂੰਹ ਤੇ, ਬਲੈਕ ਜਿਹਾ ਉਹਨੇ ਪਰਨਾ ਐ ਮਾਰਿਆ ਜੀ ਮੂੰਹ ਤੇ।
ਤੁਸੀਂ ਇਸ ਦੀ ਕੰਪਲੇਂਟ ਚੌਂਕੀ ਦੇ ਵਿੱਚ ਲਗਾਈ ਹੈ?
ਹਾਂਜੀ ਭਾਜੀ, ਮੈਂ ਚਿਮਨੀ ਰੋਡ ਤੇ 6.75 ਨੰਬਰ ਹੈ ਜੀ, ਮੈਂ ਇੱਥੇ ਦੇ ਕੇ ਆਇਆ ਜੀ, ਕੰਪਲੇਂਟ ਲਿਖਾਈ ਹੈ ਜੀ। ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਕੈਮਰੇ ਟਰੈਕਿੰਗ ਤੇ ਲਾ ਕੇ ਤੇ ਤੁਹਾਨੂੰ ਦੱਸਦੇ ਹਾਂ ਜੀ, ਪਰ ਫਿਲਹਾਲ ਭਾਜੀ ਮੈਨੂੰ ਉੱਥੋਂ ਹਾਲੇ ਕੋਈ ਰਿਸਪੌਂਸ ਨਹੀਂ ਮਿਲਿਆ ਜੀ ਖਾਸ।
ਤੁਹਾਨੂੰ ਕਿੱਦਾਂ ਲੱਗਦਾ ਕਿ ਜਿੱਦਾਂ ਉਹਨਾਂ ਨੇ ਉਹ ਤੁਹਾਨੂੰ ਇੰਨੇ ਆਸ਼ਵਾਸਨ ਦਿੱਤਾ ਵਾ, ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਜਿਹੜੀ ਬਾਈਕ ਆ ਉਹ ਮਿਲ ਜੇਗੀ ਤੁਹਾਨੂੰ?
ਭਾਜੀ ਦੇਖੋ, ਹੁਣ ਇਹ ਤਾਂ ਹੁਣ ਉਹੀ ਕਹਿ ਸਕਦੇ ਆ ਨਾ। ਦੇਖੋ ਜੀ, ਮੈਂ ਤਾਂ ਆਪਣਾ ਕੰਮ ਕਰਤਾ ਜੀ, ਕਿਉਂਕਿ ਮੇਰੀ ਬਾਈਕ ਸੀਗੀ, ਮੇਰਾ ਫਰਜ਼ ਸੀ ਉੱਥੇ ਕੰਪਲੇਂਟ ਲਿਖਾਉਣਾ, ਜੋ ਕਿ ਮੇਰਾ ਅਧਿਕਾਰ ਆ, ਠੀਕ ਹੈ ਜੀ। ਉਸ ਤੋਂ ਬਾਅਦ ਭਾਜੀ ਅਗਲਾ ਕੋਈ ਵਾਰਦਾਤ ਕਰ ਦਿੰਦਾ ਜੀ, ਕੱਲ੍ਹ ਨੂੰ ਮੇਰੇ ਨਾਂ ਤੇ ਕਾਗਜ਼ ਆ ਉਹ ਭਾਜੀ, ਕੱਲ੍ਹ ਨੂੰ ਮੇਰੇ ਤੇ ਕੋਈ ਮਤਲਬ ਕਿ ਬਲੇਮ ਲੱਗ ਸਕਦਾ ਜੀ ਕਿ ਅਗਲਾ ਕੋਈ ਵਾਰਦਾਤ ਕਰਦਾ। ਇਸ ਲਈ ਮੈਂ ਪਹਿਲਾਂ ਆਪਣਾ ਫਰਜ਼ ਜ਼ਰੂਰੀ ਸਮਝਿਆ। ਹੁਣ ਪ੍ਰਸ਼ਾਸਨ ਨੂੰ ਚਾਹੀਦਾ ਜੀ, ਉਹਨਾਂ ਅਧਿਕਾਰੀਆਂ ਨੂੰ ਚਾਹੀਦਾ ਕਿ ਮੋਟਰਸਾਈਕਲ ਨੂੰ ਟਰੈਕ ਕਰਨ, ਕਿੱਥੇ ਹੈਗੀ, ਲੱਭ ਕੇ ਮੈਨੂੰ ਦੇਣ। ਭਾਜੀ ਮੈਂ ਨਵਾਂ ਮੋਟਰਸਾਈਕਲ ਲਊਂਗਾ, ਲੱਖ ਰੁਪਇਆ ਭਾਜੀ ਇੱਕਦਮ ਮੇਰੇ ਕੋਲ ਕਿੱਥੇ ਦੱਸੋ ਮੈਂ ਲਿਆਉਂਗਾ ਜੀ ਲੱਖ ਰੁਪਇਆ? ਦੱਸੋ ਹੁਣ ਮੈਂ ਭਾਜੀ ਕੰਮ ਤੇ ਆਇਆ, ਮੈਂ ਕਿਤੇ ਜਾਊਂਗਾ, ਦੱਸੋ ਪਹਿਲਾਂ ਮੈਂ ਲੱਖ ਰੁਪਏ ਦਾ ਜੋ ਅਰੇਂਜਮੈਂਟ ਕਰੂੰਗਾ, ਮੋਟਰਸਾਈਕਲ ਲਊਂਗਾ, ਫਿਰ ਮੈਂ ਜਾਊਂਗਾ ਜੀ। ਦੱਸੋ ਤੁਸੀਂ ਮੈਨੂੰ ਆਪ।
ਕਿਤੇ ਨਾ ਕਿਤੇ ਇੱਕ ਗੱਲ ਹੋਰ ਆਉਂਦੀ ਜਿੱਥੇ ਕਿ ਜਦੋਂ ਕਿਸੇ ਗਰੀਬ ਬੰਦੇ ਦੇ ਨਾਲ ਲੁੱਟ ਖੋਹ ਹੋ ਜਾਂਦੀ ਆ ਜਾਂ ਕੋਈ ਚੀਜ਼ ਚੋਰੀ ਹੋ ਜਾਂਦੀ ਆ ਤਾਂ ਉਹ ਨਹੀਂ ਮਿਲਦੀ। ਕਾਰਨ ਬਹੁਤ ਵੱਡੇ ਨੇ ਇਹਦੇ ਪਿੱਛੇ। ਜੇ ਉਹੀ ਕੋਈ ਚੀਜ਼ ਉੱਚ ਅਧਿਕਾਰੀ ਦੀ ਚੋਰੀ ਹੋਵੇ ਤਾਂ ਬਹੁਤ ਘੱਟ ਸਮੇਂ ਦੇ ਵਿੱਚ ਉਹ ਚੀਜ਼ ਲੱਭੀ ਜਾਂਦੀ ਹੈ। ਕੀ ਕਾਰਨ ਹੈ ਇਹਦਾ?
ਭਾਜੀ ਉੱਚ ਅਧਿਕਾਰੀ ਦੇ ਇਹੀ ਕਿਸੇ ਅਫਸਰ ਜਾਂ ਕਿਸੇ ਉੱਚ ਅਧਿਕਾਰੀ ਦੀ ਚੀਜ਼ ਹੁੰਦੀ ਸੀਗੀ ਜੀ, ਇਸ ਟਾਈਮ ਨੂੰ ਲੱਭ ਜਾਣੀ ਸੀ ਭਾਜੀ, ਲੱਭ ਜਾਣੀ ਸੀ। ਅਸੀਂ ਹੈਗੇ ਆ ਭਾਜੀ ਮੀਡੀਅਮ ਆਮ ਆਮ ਬੰਦੇ ਆ ਜੀ ਅਸੀਂ, ਠੀਕ ਹੈ ਜੀ। ਸਾਡੀ ਸੁਣਵਾਈ ਭਾਜੀ ਹੋ ਗਈ, ਨਹੀਂ ਤਾਂ ਨਹੀਂ ਠੀਕ ਆ ਭਾਜੀ। ਅਸੀਂ ਫਿਰ ਕਿਤੋਂ ਨਾ ਕਿਤੋਂ ਭਾਜੀ ਅਸੀਂ ਤਾਂ ਲਵਾਂਗੇ ਮੋਟਰਸਾਈਕਲ ਯਾਰ, ਕਿੱਦਾਂ ਨਾ ਕਿੱਦਾਂ ਕਰਕੇ ਭਾਜੀ 5-10 ਹਜ਼ਾਰ ਦਾ ਲਵਾਂਗੇ, ਚੱਲਦਾ ਲਵਾਂਗੇ, ਸਾਡਾ ਕੰਮ ਰੁਕਦਾ ਇਸ ਚੀਜ਼ ਨਾਲ। ਇਹ ਚੱਕਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹਨਾਂ ਤੇ ਨਕੇਲ ਪਾਈ ਜਾਵੇ ਜੀ ਇਹਨਾਂ ਨੂੰ। ਆ ਦਿਨ ਦਿਹਾੜੇ ਬਾਅਦ, ਚਲੋ ਰਾਤ ਨੂੰ ਬੰਦਾ ਕਹਿੰਦਾ ਲੁੱਟ ਖੋਹ ਹੋ ਗਈ, ਠੀਕ ਹੈ ਜੀ, ਕੋਈ ਹੈ ਨਹੀਂ ਰੋਡ ਤੇ, ਭਾਜੀ ਦਿਨ ਦਿਹਾੜੇ ਮੋਟਰਸਾਈਕਲ ਚੱਕੇ ਆਣਾ, ਭਾਜੀ ਪ੍ਰਸ਼ਾਸਨ ਤੇ ਸ਼ਰੇਆਮ ਸਵਾਲ ਖੜੇ ਹੁੰਦੇ ਆ।
ਜਦੋਂ ਲੋਕਾਂ ਦੇ ਵਿੱਚ ਕਿਤੇ ਕੋਈ ਲੜਾਈ ਝਗੜਾ ਹੋ ਜਾਂਦਾ ਤਾਂ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਅਕਸਰ ਉਹੀ ਗੱਲ ਕਹਿੰਦੇ ਆ ਕਿ ਅਸੀਂ ਮੀਡੀਆ ਨੂੰ ਬੁਲਾਉਂਦੇ ਆ। ਮੀਡੀਆ ਦਾ ਜਿਹੜਾ ਦਬਦਬਾ ਹੁੰਦਾ ਵਾ, ਚੌਥਾ ਸਤੰਭ ਮੰਨਿਆ ਜਾਂਦਾ ਵਾ, ਤੇ ਮੀਡੀਆ ਦੇ ਨਾਲ ਹੀ ਇਹ ਸਭ ਕੁਝ ਹੋਣ ਲੱਗ ਪਿਆ। ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਨੇ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਆ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ।
ਭਾਜੀ ਆਉਣ ਵਾਲਾ ਸਮਾਂ ਠੀਕ ਨਹੀਂ ਰਹੇਗਾ ਵੀ ਮੀਡੀਆ ਭਾਜੀ ਉਹਨੂੰ ਚੌਥਾ ਸਤੰਭ ਮੰਨਿਆ ਜਾਂਦਾ। ਤੁਹਾਨੂੰ ਪਤਾ ਭਾਜੀ ਮੈਂ ਖੁਦ ਮੀਡੀਆ ਤੋਂ ਆ, ਠੀਕ ਹੈ ਜੀ। ਅਸੀਂ ਭਾਜੀ ਲੋਕਾਂ ਦੀ ਖਬਰਾਂ ਲਾਉਂਦੇ ਹਾਂ, ਠੀਕ ਹੈ ਜੀ। ਅੱਜ ਭਾਜੀ ਅਸੀਂ ਆਪਣੀ ਖਬਰ ਲਵਾਉਣ ਲੱਗੇ, ਸਾਨੂੰ ਦੇਖੋ ਕਿੱਦਾਂ ਦਾ ਮਹਿਸੂਸ ਹੋ ਰਿਹਾ, ਤੁਸੀਂ ਆਪ ਦੇਖਦੇ ਹੋ ਕੀ ਬੀਤਦੀ ਹੋਊਗੀ ਮੇਰੇ ਤੇ। ਦਿਨ ਦਿਹਾੜੇ ਭਾਜੀ ਮੋਟਰਸਾਈਕਲ ਚੱਕਿਆ ਜਾਣਾ ਭਾਜੀ ਸ਼ਰੇਆਮ, ਭਾਜੀ ਨਸ਼ੇੜੀ ਬੰਦਿਆਂ ਦਾ ਕੰਮ ਆ ਇਹ। ਪੁਲਿਸ ਦਾ ਭਾਜੀ ਫਰਜ਼ ਬਣਦਾ ਇਹਨਾਂ ਨੂੰ ਫੜੋ, ਕਿੱਥੇ ਨੇ ਭਾਜੀ ਇਹ? ਇਹਨੇ ਭਾਜੀ ਹੁਣ ਮੈਂ ਕੰਪਲੇਂਟ ਲਿਖਾਈ ਹੋਈ ਹੈ 12, 12:30, 1 ਵਜੇ ਦੀ ਮੈਂ ਕੰਪਲੇਂਟ ਲਿਖਾਈ ਹੋਈ, ਠੀਕ ਹੈ ਜੀ। ਭਾਜੀ ਉਹਨਾਂ ਦਾ ਫਰਜ਼ ਬਣਦਾ ਕਿ ਮੇਰਾ ਮੋਟਰਸਾਈਕਲ ਲੱਭ ਕੇ ਦੇਣ, ਟਰੈਕ ਤਾਂ ਕਰਨ, ਬੰਦਾ ਹੈ ਕਿੱਥੇ ਆ ਭਾਜੀ, ਬੰਦਾ ਫੜਨ ਭਾਜੀ, ਮੋਟਰਸਾਈਕਲ ਹੀ ਬੰਦਾ ਤਾਂ ਫੜੇ ਭਾਜੀ, ਪਤਾ ਲੱਗੇ ਕੰਮ ਕਰਦਾ ਕੌਣ। ਅੱਜ ਨੂੰ ਮੇਰਾ ਚੱਕਿਆ, ਕੱਲ੍ਹ ਨੂੰ ਤੁਹਾਡਾ ਚੱਕਿਆ ਜਾ ਸਕਦਾ। ਇੱਥੇ ਹਜ਼ਾਰਾਂ ਮੋਟਰਸਾਈਕਲ ਲੱਗੇ ਹੋਏ ਨੇ, ਆਹ ਦੇਖੋ ਕਿਸੇ ਦਾ ਵੀ ਚੱਕਿਆ ਜਾ ਸਕਦਾ ਜੀ। ਆਹ ਦੁਕਾਨਦਾਰ ਵੀਰ ਆ ਭਾਜੀ, ਮੋਟਰਸਾਈਕਲ ਮੂਹਰੇ ਲਾਇਆ ਹੁੰਦਾ, ਕੋਈ ਭਾਜੀ ਬੰਦਾ ਰੋਟੀ ਖਾਣਾ ਆਪਣੇ ਧਿਆਨ ਹੁੰਦਾ, ਕਈ ਵਾਰੀ ਚੱਕਿਆ ਜਾਵੇ। ਉਹ 'ਚ ਦੱਸੋ ਹੁਣ ਭਾਜੀ ਕੀ ਕਰ ਸਕਦੇ ਹੋ ਚੱਕਿਆ ਗਿਆ ਤੇ? ਆ ਵੀਰ ਜੀ ਨੇ ਇਹਨਾਂ ਤੋਂ ਪੁੱਛ ਲਓ ਜੀ ਭਾਵੇਂ। ਇੱਥੇ ਭਾਜੀ ਮੈਂ ਵੀਰ ਜੀ ਮੈਂ ਮੋਟਰਸਾਈਕਲ ਇੱਥੇ ਲਾਉਂਦਾ ਸੀ ਡੇਲੀ।
ਡੇਲੀ ਆਉਂਦਾ ਜੀ, ਡੇਲੀ ਆਉਂਦਾ ਇੱਥੇ ਤਕਰੀਬਨ। ਇਹ ਰੋਜ਼ ਆਉਂਦਾ ਵਾ, ਮੋਟਰਸਾਈਕਲ ਇੱਥੇ ਲਾਉਂਦਾ ਵਾ, ਅੱਗੇ ਤਾਂ ਇੱਥੇ ਲਾਉਂਦਾ। ਅੱਜ ਹੀ ਇਹਨੇ ਵਿਚਾਰੇ ਨੇ ਇੱਥੇ ਲਾ ਕੇ ਗਲਤੀ ਕੀਤੀ ਹੈ, ਪਤਾ ਨਹੀਂ ਕੀ ਹੋਇਆ। 11 ਕੁ ਵਜੇ ਕੁਛ ਮਿੰਟ ਦਾ ਟਾਈਮ ਸੀ ਜਦੋਂ ਇਹਦੇ ਮੈਨੂੰ ਪਤਾ ਲੱਗਿਆ, ਮੈਨੂੰ ਗੁਆਂਢੀ ਨੇ ਦੱਸਿਆ ਵੀ ਇਹਦਾ ਵੀਰ ਦਾ ਮੋਟਰਸਾਈਕਲ ਚੋਰੀ ਹੋ ਗਿਆ ਵਾ। ਅੱਜ ਤੋਂ 15 ਦਿਨ ਪਹਿਲਾਂ ਸਾਡਾ ਸਾਹਮਣੇ ਕਰਿਆਨੇ ਵਾਲਾ ਜੀ, ਰਾਤ ਨੂੰ ਇਹਦਾ ਸ਼ਟਰ ਪੱਟਤਾ, 2 ਮਹੀਨੇ ਪਹਿਲਾਂ ਸ਼ਟਰ ਪੱਟਤਾ ਇਹਦਾ। ਯਾਨੀ ਇਹਦੇ ਵਿੱਚ ਪੁਲਿਸ ਕੁਛ ਨਹੀਂ ਕਰ ਰਹੀ ਜੀ। ਨਸ਼ੇੜੀਆਂ ਦਾ ਹੱਕ ਨੇ, ਨਸ਼ੇੜੀ ਐ ਤੁਰੇ ਫਿਰਦੇ ਨੇ ਜਿਵੇਂ ਆਪਣੇ ਆਪ ਨੂੰ ਅਫਸਰ ਸਮਝਦੇ ਨੇ ਨਸ਼ੇੜੀ।
ਵਾਅਦੇ ਤਾਂ ਬੜੇ ਕੀਤੇ ਜਾਂਦੇ ਆ ਕਿ ਜਲਦੀ ਤੋਂ ਜਲਦੀ ਜਿਹੜੇ ਟਰੈਕ ਕਰਕੇ ਜਿਹੜੇ ਮੁਜਰਿਮ ਆ ਫੜੇ ਜਾਂਦੇ ਆ, ਜਿਹੜੇ ਨਸ਼ਾ ਤਸਕਰ ਉਹ ਫੜੇ ਜਾਂਦੇ ਆ, ਜਾਂ ਜਿਹੜੇ ਵਾਰਦਾਤ ਕੀਤੀ ਜਾਂਦੀ ਸੀਸੀਟੀਵੀ ਫੁਟੇਜ ਦੇਖ ਕੇ ਜਲਦੀ ਤੋਂ ਜਲਦੀ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ। ਕੀ ਇਹ ਸਾਰੇ ਗੱਲਾਂ ਦੇ ਵਿੱਚ ਹੀ ਰਹਿ ਗਏ ਆ?
ਇਹ ਫੋਕੇ ਦਾਅਵੇ ਨੇ ਜੀ। ਅੱਜ ਸਵੇਰੇ 5 ਵਜੇ ਵੀ ਲੁੱਟ ਖੋਹ ਹੋਈ ਹੈ ਚੌਂਕ ਦੇ ਵਿੱਚ। ਬੰਦਾ ਦੱਸ ਕੇ ਗਿਆ, ਬਾਹਰੋਂ ਕੋਈ ਫੈਮਿਲੀ ਆਈ ਸੀਗੀ ਚੰਡੀਗੜ੍ਹ ਤੋਂ, ਆਟੋ ਦੇ ਵਿੱਚ ਤਿੰਨ ਜਣੇ ਬੈਠੇ ਸੀ, ਪਹਿਲਾਂ ਮੌਜੂਦ ਸੀ ਦੋ, ਫਿਰ ਤਿੰਨ ਚਾਰ ਉਹ ਆਏ ਸੀਗੇ, ਉਹਨਾਂ ਨੇ ਦੋ ਆਈਫੋਨ ਖੋਹ ਕੇ ਲੈ ਗਏ ਨੇ, ਪਰਸ ਖੋਹ ਕੇ ਲੈ ਗਏ ਨੇ। ਅੱਜ ਸਵੇਰੇ 5 ਵਜੇ ਦੀ ਵਾਰਦਾਤ ਆ ਜੀ, ਚਿੱਟਾ ਦਿਨ ਹੁੰਦਾ ਸਵੇਰੇ 5 ਵਜੇ। ਯਾਨੀ ਪੁਲਿਸ ਦਾ ਦਬਦਬਾ ਕਿਤੇ ਹੀ ਨਹੀਂ ਹੈਗਾ, ਨਾ ਪੁਲਿਸ ਨੂੰ ਇਹ ਨਸ਼ੇੜੀ ਕੁਛ ਸਮਝਦੇ ਨੇ, ਲੁਟੇਰੇ ਕੁਛ ਸਮਝਦੇ ਨੇ ਪੁਲਿਸ ਨੂੰ। ਜੇ ਪੁਲਿਸ ਚਾਹਵੇ ਤਾਂ ਸਭ ਕੁਝ 1 ਮਿੰਟ 'ਚ, 10 ਮਿੰਟ 'ਚ ਬੰਦ ਹੋ ਸਕਦਾ। ਨਸ਼ਾ ਬੰਦ ਵਾਲੇ ਫੋਕੇ ਦਾਅਵੇ ਨੇ। ਲੋਕਾਂ ਨੂੰ ਮਾਨ ਸਰਕਾਰ ਤੋਂ ਬਹੁਤ ਆਸ ਸੀਗੀ, ਲੇਕਿਨ ਮਾਨ ਸਰਕਾਰ ਦੇ ਜਿਹੜੇ ਦਾਅਵੇ ਨੇ ਬਿਲਕੁਲ ਫੋਕੇ ਨੇ ਅੱਜ।
ਕਿਤੇ ਨਾ ਕਿਤੇ ਜਦੋਂ ਆਪਾਂ ਗੱਲ ਕਰਦੇ ਆ ਵੀ ਆ ਲੋਕ ਵੀ ਦੇਖੀਦਾ ਵੀ ਬਾਹਰ ਨੂੰ ਜਾ ਰਹੇ, ਬਾਹਰਲੀ ਕੰਟਰੀਆਂ ਨੂੰ ਜਾ ਰਹੇ ਨੇ, ਆਪਣੇ ਮੁਲਕ ਦੇ ਵਿੱਚ ਕਈ ਵਾਰ ਅਸੀਂ ਸੋਚੀਦਾ ਵੀ ਕੀ ਕਮੀਆਂ ਰਹਿ ਗਈਆਂ ਐਸੀਆਂ ਜਿਹੜੇ ਆਪਣੇ ਮੁਲਕ ਨੂੰ ਛੱਡ ਕੇ ਲੋਕ ਬਾਹਰ ਨੂੰ ਜਾ ਰਹੇ ਨੇ। ਲੇਕਿਨ ਅੱਜ ਜਦੋਂ ਇਹ ਚੀਜ਼ਾਂ ਆਪਾਂ ਦੇਖੀ ਦੀਆਂ ਨੇ, ਉਹ ਚੀਜ਼ਾਂ ਬਹੁਤ ਸਾਹਮਣੇ ਆਉਂਦੀਆਂ ਨੇ, ਕਲੀਅਰ ਹੋ ਕੇ ਸਾਹਮਣੇ ਆਉਂਦੀਆਂ ਨੇ ਕਿ ਆਖਰਕਾਰ ਕੀ ਕਾਰਨ ਰਹਿੰਦੇ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਕਾਰਨ ਇਹੀ ਹੈ, ਇੱਕ ਤਾਂ ਬੇਰੁਜ਼ਗਾਰੀ, ਫੋਕੇ ਦਾਅਵੇ ਨੇ ਕਿ ਅਸੀਂ ਪੰਜਾਬੀਆਂ ਨੂੰ ਨੌਕਰੀਆਂ ਦੇ ਰਹੇ ਹਾਂ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਪਈਆਂ, ਬਾਹਰਲੇ ਸੂਬੇ ਵਾਲਿਆਂ ਨੂੰ ਨੌਕਰੀਆਂ ਪਹਿਲ ਦੇ ਆਧਾਰ ਤੇ ਮਿਲਦੀਆਂ ਪਈਆਂ ਨੇ। ਪੰਜਾਬ ਸਰਕਾਰ ਦੇ ਜਿਹੜੇ ਕਾਰਨਾਮੇ ਨੇ ਇਹ। ਠੀਕ ਆ ਜੀ। ਮੇਰਾ ਮੋਟਰਸਾਈਕਲ 2019 ਦੇ ਵਿੱਚ ਚੱਕਿਆ ਗਿਆ ਸੀਗਾ। ਮੈਂ 6 ਨੰਬਰ ਥਾਣੇ ਦੇ ਵਿੱਚ ਕੰਪਲੇਂਟ ਲਿਖਾਈ ਸੀ। ਮੇਰੀ ਪੱਕੀ FIR ਉਹਨਾਂ ਨੇ ਆਨਲਾਈਨ ਨਹੀਂ ਕੀਤੀ, ਕੱਚੀ ਲਿਖੀ ਸੀ DDR ਦੇ ਵਿੱਚ। ਅੱਜ ਤੱਕ ਵੀ ਮੇਰਾ ਮੋਟਰਸਾਈਕਲ ਨਹੀਂ ਲੱਭਿਆ ਗਿਆ। ਕਮਿਸ਼ਨਰ ਦੇ ਕੋਲੇ ਵੀ ਅਸੀਂ ਜਾ ਕੇ ਆਏ ਆ, ਸਭ ਕੁਝ ਜਾ ਕੇ ਆਏ ਆ, ਲੇਕਿਨ ਸਾਡੇ ਮੋਟਰਸਾਈਕਲ ਦੇ ਕੁਝ ਨਹੀਂ ਲੱਭਿਆ। 2019 ਵਿੱਚ ਮੇਰਾ ਸਪਲੈਂਡਰ PB 10 DJ 9002 ਉਹਦਾ ਕੀ ਨੰਬਰ ਸੀਗਾ, ਅੱਜ ਵੀ ਮੈਨੂੰ ਯਾਦ ਹੈਗਾ ਵਾ।
ਕਿਤੇ ਨਾ ਕਿਤੇ ਉਹੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਕਿਤੇ ਨਾ ਕਿਤੇ ਵਿਸ਼ਵਾਸ ਜਿਹੜਾ ਉੱਡਦਾ ਨਜ਼ਰ ਆ ਰਿਹਾ ਵਾ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ, ਕਿ ਜਦੋਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ। ਹੁਣ ਆਪਾਂ ਆਪਣੇ ਬੱਚਿਆਂ ਨੂੰ ਐਕਟਿਵਾ ਦੇ ਕੇ ਜਾਂ ਕਿਤੇ ਭੇਜ ਦਿੰਦੇ ਆ, ਕਿ ਉਹ ਸੇਫ ਨੇ, ਕਿ ਉਹਨਾਂ ਦੀ ਚੀਜ਼ਾਂ ਸੇਫ ਨੇ? ਬਹੁਤ ਸਾਰੇ ਸਵਾਲ ਜਿਹੜੇ ਖੜੇ ਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਦੇ ਤੇ ਅੱਗੇ ਕੀ ਕਾਰਵਾਈ ਕਰਦਾ ਤੇ ਇਹਨਾਂ ਦੀ ਬਾਈਕ ਮਿਲਦੀ ਜਾਂ ਨਹੀਂ, ਇਸ ਦੀ ਕੋਈ ਗਰੰਟੀ ਨਹੀਂ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਕਿ ਇਹ ਜੋ ਕੁਝ ਹੋ ਰਿਹਾ ਵਾ ਆਖਿਰ ਕਿਸ ਦਾ ਕਸੂਰ ਆ, ਕਿਸ ਤਰ੍ਹਾਂ ਦੀ ਕਾਰਵਾਈ ਚਾਹੀਦੀ ਹੈ ਇਹਨਾਂ ਤੇ, ਤਾਂ ਕਿ ਪ੍ਰਸ਼ਾਸਨ ਦਾ ਜਿਹੜਾ ਡਰ ਲੋਕਾਂ ਦੇ ਵਿੱਚ ਬਣਿਆ ਰਵੇ, ਜਿਹੜੇ ਵਾਰਦਾਤ ਕਰਦੇ ਖਾਸ ਕਰਕੇ ਉਹਨਾਂ ਦੇ ਵਿੱਚ ਇਸ ਚੀਜ਼ ਦਾ ਡਰ ਬਣਿਆ ਰਵੇ ਤੇ ਲੋਕ ਜਿਹੜੇ ਹੈ ਚੈਨ ਦੀ ਜ਼ਿੰਦਗੀ ਜੀ ਸਕਣ।